ਨਮਸਕਾਰ ਦੋਸਤੋ, ਮੈਂ ਹਾਂ ਅਸ਼ੋਕ ਤੇ ਤੁਸੀਂ ਦੇਖ ਰਹੇ ਹੋ Pathankot Media। ਦੋਸਤੋ, ਪਹੁੰਚੇ ਹਾਂ ਪਠਾਨਕੋਟ ਦਾ ਬਲਾਕ ਜਿਹੜਾ ਹੈਗਾ ਨਰੋਟ ਜੈਮਲ ਸਿੰਘ। ਤਸਵੀਰਾਂ ਨਾਲ ਦੀ ਸਕਰੀਨ ਤੇ ਵੀ ਦਿਖਾਵਾਂਗੇ ਤੇ ਲਾਈਵ ਵੀ ਦਿਖਾਵਾਂਗੇ। ਇੱਥੇ ਲੋਕਾਂ ਵੱਲੋਂ ਜਿਹੜਾ ਇੱਕ ਰੋਸ਼ ਕੀਤਾ ਗਿਆ, ਗਲੀਆਂ ਦੇਖ ਸਕਦੇ ਹੋ, ਨਾਲੀਆਂ ਦੇਖ ਸਕਦੇ ਹੋ, ਉਹਨੂੰ ਲੈ ਕੇ ਕਹਿੰਦੇ ਨੇ ਕਿ ਜਿਹੜੀਆਂ ਪਾਣੀ ਦੀ ਨਿਕਾਸੀ ਹੈਗੀ ਹੈ, ਉਹਦੇ ਬਹੁਤ ਹੀ ਮਾੜੇ ਹਾਲਾਤ ਨੇ, ਪਾਣੀ ਜਿਹੜਾ ਨਿਕਲਦਾ ਹੀ ਨਹੀਂ। ਤਸਵੀਰਾਂ ਦਿਖਾਵਾਂਗੇ, ਸਾਹਮਣੇ ਮਕਾਨ ਹੈਗਾ, ਦੇਖ ਸਕਦੇ ਹੋ, ਉਹਦੇ ਚਾਰੇ ਪਾਸੇ ਜਿਹੜਾ ਪਾਣੀ ਜਿਹੜਾ ਕਾਫੀ ਇਕੱਠਾ ਹੋਇਆ। ਇਹ ਦੂਸਰੀ ਸਾਈਡ ਮਕਾਨ ਤੁਹਾਨੂੰ ਦਿਖਾਵਾਂਗੇ ਤਸਵੀਰਾਂ, ਥੱਲੇ ਪਾਣੀ ਵੀ ਦੇਖ ਸਕਦੇ ਹੋ, ਨਾਲ ਮਕਾਨ ਦੀਆਂ ਤਸਵੀਰਾਂ। ਗਰੀਬ ਪਰਿਵਾਰ ਹੈਗਾ, ਬਿਲਕੁਲ ਟੁੱਟਣ ਦੀ ਕਗਾਰ ਤੇ ਹੈਗਾ, ਬਿਲਕੁਲ ਦਰੇੜ ਆ ਚੁੱਕੀ ਹੈ ਮਕਾਨ ਦੇ ਵਿੱਚ। ਕਾਰਨ ਕਹਿੰਦੇ ਆ ਸ਼ਹਿਰ ਦੀ ਵਿੱਚ ਜਿਹੜੀ ਹੈ ਪਾਣੀ ਦੀ ਜਿਹੜੀ ਨਿਕਾਸੀ ਨੂੰ ਲੈ ਕੇ ਹੈ, ਸਹੀ ਨਹੀਂ ਹੈਗਾ। ਇਹ ਗਲੀ ਦਿਖਾਵਾਂਗੇ ਜਿਹੜੀ ਨਵੀਂ ਬਣੀ ਹੈ, ਨਵੀਂ ਨਗਰ ਪੰਚਾਇਤ ਦੀ ਕਮੇਟੀ ਬਣੀ ਹੈ, ਉਹਨਾਂ ਵੱਲੋਂ ਗਲੀ ਬਣਾਈ ਗਈ ਹੈ। ਕਹਿੰਦੇ ਨੇ ਗਲੀ ਕਿਤੇ ਨਾ ਕਿਤੇ ਉੱਚੀ ਬਣਾਈ ਗਈ ਹੈ, ਜਿਸ ਕਰਕੇ ਜਿਹੜਾ ਸਾਈਡਾਂ ਨੀਵੀਆਂ ਹੋ ਗਈਆਂ, ਉਹਨੂੰ ਲੈ ਕੇ ਜਿਹੜਾ ਪਾਣੀ ਦੀ ਸਮੱਸਿਆ ਬਣੀ ਹੋਈ ਹੈ ਲਗਾਤਾਰ। ਦੂਸਰੇ ਪਾਸੇ ਕਹਿੰਦੇ ਜਿਹੜਾ ਸੀਵਰੇਜ ਪਾਇਆ ਗਿਆ, ਉਹ ਵੀ ਸਹੀ ਢੰਗ ਨਾਲ ਪ੍ਰੋਪਰ ਜਿਹੜਾ ਸੀਵਰੇਜ ਨਹੀਂ ਹਜੇ ਤੱਕ ਪਿਆ, ਜਿਸ ਕਰਕੇ ਵੀ ਕਾਫੀ ਜਿਹੜੀ ਪਰੇਸ਼ਾਨੀ ਆ ਰਹੀ ਹੈ। ਇਹਨਾਂ ਵੱਲੋਂ ਕਿਹਾ ਗਿਆ ਕਿ ਇਹਨਾਂ ਵੱਲੋਂ ਜਿਹੜਾ ਕਮੇਟੀ ਘਰ ਵੀ ਜਾ ਕੇ ਇੱਕ ਐਪਲੀਕੇਸ਼ਨ ਵੀ ਦਰਜ ਕਰਵਾਈ ਗਈ ਸੀਗੀ, ਸ਼ਿਕਾਇਤ ਦਰਜ ਕਰਵਾਈ ਸੀਗੀ, ਇਸ ਵੱਲ ਜਲਦ ਧਿਆਨ ਦਿੱਤਾ ਜਾਏ ਤਾਂ ਜੋ ਹੋਣ ਵਾਲੇ ਨੁਕਸਾਨ ਤੋਂ ਬਚਿਆ ਜਾ ਸਕੇ। ਲੇਕਿਨ ਇਹਨਾਂ ਦਾ ਕਹਿਣਾ ਵੀ ਕਿਸੇ ਨੇ ਵੀ ਅਜੇ ਤੱਕ ਇਸ ਵੱਲ ਧਿਆਨ ਨਹੀਂ ਦਿੱਤਾ, ਜਿਸ ਕਰਕੇ ਕੱਲ੍ਹ ਜਿਹੜੀ ਭਾਰੀ ਬਾਰਿਸ਼ ਹੋਣ ਦੇ ਕਾਰਨ ਜਿਹੜਾ ਪਾਣੀ ਲੋਕਾਂ ਦੇ ਘਰਾਂ ਦੇ ਅੰਦਰ ਤੱਕ ਜਾ ਵੜਿਆ ਤੇ ਕਾਫੀ ਨੁਕਸਾਨ ਵੀ ਸਮਝ ਲਓ ਹੋਇਆ। ਮੰਗ ਕੀਤੀ ਇਹਨਾਂ ਨੇ ਵੀ ਇਸ ਵੱਲ ਪ੍ਰਸ਼ਾਸਨ ਨੂੰ, ਸਰਕਾਰ ਨੂੰ, ਕਮੇਟੀ ਨੂੰ ਜਲਦ ਧਿਆਨ ਦੇਣਾ ਚਾਹੀਦਾ ਤਾਂ ਜੋ ਲੋਕਾਂ ਨੂੰ ਜਿਹੜੀ ਸਮੱਸਿਆ ਆ ਰਹੀ ਹੈ ਉਹ ਤੋਂ ਰਾਹਤ ਮਿਲ ਸਕੇ। ਗੱਲਬਾਤ ਸੁਣਾਉਣੇ ਇਹਨਾਂ ਲੋਕਾਂ ਨਾਲ ਕੀਤੀ ਹੋਈ, ਕੀ ਮੰਗਾਂ ਹੈਗੀਆਂ ਉਹਨਾਂ ਦੀ, ਕੀ ਦਿੱਕਤਾਂ ਆ ਰਹੀਆਂ। ਤਦ ਤੱਕ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ Pathankot Media। ਕੀ ਨਾਂ ਜੀ ਆਪਣਾ?
ਮੇਰਾ ਨਾਮ ਦਲੀਪ ਚੰਦ ਜੀ।
ਜੀ, ਕਿਹੜਾ ਪਿੰਡ ਹੈਗਾ ਆਪਣਾ?
ਤੇ ਨਰੋਟ ਜੈਮਲ ਸਿੰਘ।
ਕੀ ਸਮੱਸਿਆ ਹੈਗੀ? ਅੱਜ ਕਾਫੀ ਤੁਸੀਂ ਇਕੱਠੇ ਹੋਏ ਹੋ, ਕਹਿੰਦੇ ਤੁਹਾਡੇ ਘਰਾਂ ਵਿੱਚ ਪਾਣੀ ਪੂਣੀ ਵੜ ਗਿਆ ਸੀਗਾ, ਕੀ ਸਮੱਸਿਆ ਆ ਰਹੀ ਹੈ?
ਸਮੱਸਿਆ ਬਹੁਤ ਚਿਰ ਦੀ ਹੈ ਜੀ, ਸਾਲ ਡੇਢ ਸਾਲ ਦੀ ਸਮੱਸਿਆ। ਪਾਣੀ ਨਿਕਾਸੀ ਕੋਈ ਨਹੀਂ। 181 ਨੰਬਰ ਨਾਲਾ ਸੀ, ਉਹ ਨਾਲਾ ਪੂਰ ਦਿੱਤਾ ਔਰ ਓਵਰਫਲੋ ਪਾਣੀ ਜਿਹੜਾ ਉਹ ਸਾਡੇ ਘਰਾਂ 'ਚ ਵੜ ਗਿਆ, ਦੁਕਾਨ 'ਤੇ ਵੜ ਗਿਆ, ਆਰੀ 'ਤੇ, ਮਸ਼ੀਨ 'ਤੇ ਵੜ ਗਿਆ। ਉਹ ਨਿਕਲਣਾ ਬੜਾ ਔਖਾ, ਕੰਧਾਂ ਬਹਿ ਗਈਆਂ।
ਦੇੜਾਂ ਆ ਗਈਆਂ ਵਿੱਚ ਕੰਧਾਂ ਦੇ ਨਾਲ ਮਕਾਨਾਂ ਦੇ। ਤੇ ਦਰਖਾਸਤ ਵੀ ਪਿਛਲੇ ਸਾਲ ਮੈਂ ਦਰਖਾਸਤ ਦਿੱਤੀ ਸੀ ਕਮੇਟੀ ਦਫ਼ਤਰ, ਉਹ 21/8 ਦੀ ਦਰਖਾਸਤ ਲੱਗੀ ਹੈ, ਪਰ ਕਮੇਟੀ ਦਫ਼ਤਰ ਵਾਲਿਆਂ ਵੀ ਕੋਈ ਕਾਰਵਾਈ ਨਹੀਂ ਕੀਤੀ। ਕੋਈ ਨੇ ਕਿਸੇ ਨੇ ਆਣ ਕੇ ਦੇਖਿਆ ਨਹੀਂ, ਪੁੱਛਿਆ ਆਣ ਕੇ ਸਾਨੂੰ ਕਿ ਕੀ ਮਸਲਾ ਕੀ ਹੈ, ਕੀ ਨਹੀਂ। ਤੋ ਅਸੀਂ ਅਪੀਲ ਕਰਦੇ ਹਾਂ ਵੀ ਇਹ ਨਾਲਾ ਜਿਹੜਾ ਆ 181 ਨੰਬਰ ਖੁਲ੍ਹਵਾਇਆ ਜਾਵੇ ਅਤੇ ਉਹ ਅੱਗੇ ਪੈਂਦਾ। ਪ੍ਰਾਇਮਰੀ ਸਕੂਲ 'ਚ ਵੀ ਪਾਣੀ ਵੜਿਆ, ਉਹਦੇ ਬੱਚਿਆਂ ਦਾ ਵੀ ਬੁਰਾ ਹਾਲ ਹੈ। ਇਸ ਕਾਰਨ ਅਸੀਂ
ਕਾਰਨ ਕੀ ਮੰਨਦੇ ਹੋ? ਗਲੀਆਂ ਵੀ ਬਣ ਰਹੀਆਂ, ਸੀਵਰੇਜ ਵੀ ਪੈ ਰਿਹਾ, ਫਿਰ ਵੀ ਪਾਣੀ ਦੀ ਨਿਕਾਸੀ ਨਹੀਂ ਹੋ ਰਹੀ।
ਗਲੀਆਂ ਜਦੋਂ ਗਲੀ ਬਣਨੀ ਸੀ ਨਾ ਪਹਿਲੋਂ, ਤੇ ਮੰਤਰੀ ਲਾਲ ਚੰਦ ਨੇ, ਮੈਂ ਨਾਲ ਸੀਗਾ, ਉਹਨੂੰ ਕਿਹਾ ਮੈਂ ਵੀ ਇਹਦੇ ਇੱਕ ਨਾਲਾ ਬਣਦਾ ਹੈ, ਨਾਲਾ ਜਿਹੜਾ ਉਹ ਨਿਕਾਸੀ ਹੈ ਅਤੇ ਉਹ ਨਾਲਾ ਬਣਨਾ ਚਾਹੀਦਾ। ਉਹਨਾਂ ਕਿਹਾ ਜੇਈ ਨੂੰ, ਜੇਈ ਪਹਿਲਾਂ ਜਿਹੜਾ ਹੈ ਨਾ 2 ਸਾਲ ਪਹਿਲਾਂ ਦਾ ਜੇਈ ਹਾ, ਜੇਈ ਨੇ ਕਿਹਾ ਵੀ, ਜੇਈ ਨੂੰ ਕਿਹਾ ਵੀ ਤੁਸੀਂ ਨਾਲਾ ਪਹਿਲੋਂ ਬਣਾਓ ਅਤੇ ਫਿਰ ਗਲੀ ਬਣਾਇਓ, ਪਰ ਇਹਨਾਂ ਕਿਸੇ ਨੇ ਗਲੀ ਨਹੀਂ ਨਾਲੀ ਨਹੀਂ ਬਣਾਈ, ਗਲੀ ਬਣਾ ਦਿੱਤੀ ਹੈ। ਗਲੀ ਉੱਚੀ ਹੋ ਗਈ ਹੈ, ਪਿੱਛੋਂ ਜਗ੍ਹਾ ਨੀਵੀਆਂ ਹੋ ਗਈਆਂ, ਪਾਣੀ ਨਿਕਲਣਾ ਔਖਾ ਹੋ ਗਿਆ।
ਸੀਵਰੇਜ ਵਗੈਰਾ ਵੀ?
ਸੀਵਰੇਜ ਜਿਹੜਾ ਆ, ਉਹ ਸੀਵਰੇਜ ਪਿੱਛੇ ਪਿੱਛੇ ਰੁਕ ਗਿਆ, ਅੱਗੇ ਸੀਵਰੇਜ ਨਹੀਂ ਪਿਆ। ਕਹਿੰਦੇ ਅੱਗੇ ਸੀਵਰੇਜ, ਇਹ ਠੇਕੇਦਾਰ ਨੂੰ ਕਿਹਾ ਗਿਆ ਕਿ ਅੱਗੇ ਸੀਵਰੇਜ ਨਹੀਂ ਪਾਉਣਾ।
ਕਾਰਨ ਕਿਉਂਕਿ ਅੱਗੇ ਘਰ ਹੈਗੇ ਨੇ।
ਘਰ ਨਹੀਂ ਅੱਗੇ, ਪਰ ਅਸੀਂ ਕਹਿੰਦੇ ਹਾਂ ਵੀ ਸਾਡੇ ਅੱਗੇ ਘਰ ਨੇ, ਦੁਕਾਨਾਂ ਨੇ, ਫਿਰ ਤਿੰਨ ਚਾਰ ਘਰ ਨੇ, ਯਾਨੀ ਕਿ ਸਕੂਲ ਤੱਕ ਸੀਵਰੇਜ ਪੈ ਸਕਦਾ, ਪਰ ਇਹਨਾਂ ਅੱਗੇ ਸੀਵਰੇਜ ਨਹੀਂ ਪਿਆ, ਪਿੱਛੇ ਪਿੱਛੇ ਸੀਵਰੇਜ ਰੋਕਤਾ।
ਕੀ ਮੰਗ ਕਰਦੇ ਹੋ?
ਅਸੀਂ ਕਹਿੰਦੇ ਹਾਂ ਵੀ ਸੀਵਰੇਜ ਪੈਣਾ ਚਾਹੀਦਾ, ਜਿਹੜਾ ਇਹਦਾ ਪਾਣੀ ਜਿਹੜਾ ਆ, ਨਾਲੇ ਦਾ ਪਾਣੀ ਜਿਹੜਾ ਨਿਕਾਸੀ ਜਿਹੜਾ ਬਾਹਰਲਾ, ਉਹ ਪਾਣੀ ਸੀਵਰੇਜ ਆਵੇ ਅਤੇ ਬਾਹਰ ਨੂੰ ਨਿਕਲ ਜਾਏ।
ਹਾਂਜੀ, ਕੀ ਨਾਂ ਜੀ ਆਪਣਾ?
ਸ਼ਾਰਦਾ ਦੇਵੀ ਜੀ।
ਕੀ ਪ੍ਰੋਬਲਮ ਆ ਰਹੀ ਹੈ ਤੁਹਾਨੂੰ?
ਪ੍ਰੋਬਲਮ ਬਾਬੂ ਜੀ ਇਹ ਆ ਰਹੀ ਹੈ ਕਿ ਘਰਾਂ ਦੇ ਵਿੱਚ ਪਾਣੀ ਆ ਗਿਆ।
ਨਾਲ ਗਲੀ ਹੋ ਗਈ ਉੱਚੀ।
ਗਲੀ ਹੋ ਗਈ ਉੱਚੀ ਤੇ ਪਾਣੀ ਬਹੁਤ ਜ਼ਿਆਦਾ ਆ ਰਿਹਾ।
ਗਰੀਬ ਆਦਮੀ ਆ,
ਤੇ ਬਹੁਤ ਪ੍ਰੋਬਲਮ ਹੈ ਸਾਨੂੰ ਜੀ। ਪਾਣੀ ਬਹੁਤ ਆ ਰਿਹਾ ਸਕੂਲਾਂ ਵਿੱਚ ਵੀ, ਘਰਾਂ ਵਿੱਚ ਵੀ।
ਤੇ ਕੀ ਕਿਸੇ ਨੂੰ ਕਿਹਾ ਨਹੀਂ ਕਦੇ ਇਸ ਸੰਬੰਧ ਵਿੱਚ?
ਨਹੀਂ ਜੀ, ਕਿਸੇ ਨੇ ਨਾ ਸਾਨੂੰ ਪੁੱਛਿਆ, ਨਾ ਕੋਈ ਆਇਆ।
ਸੁਣਦਾ ਹੀ ਨਹੀਂ ਕੋਈ।
ਵੋਟਾਂ ਵਾਟਾਂ ਜਦੋਂ ਆਉਂਦੀਆਂ, ਫਿਰ ਵੋਟਾਂ ਲੈਣ?
ਹਾਂਜੀ, ਜਦੋਂ ਵੋਟਾਂ ਆਉਂਦੀਆਂ, ਵੋਟਾਂ ਲੈਣ ਬਾਰੇ ਸਾਰੇ ਆ ਜਾਂਦੇ ਆ ਕਿ ਵੋਟਾਂ ਦਿਓ, ਵੋਟਾਂ। ਬਾਅਦ 'ਚ ਸਾਡੀ ਕੋਈ ਨਹੀਂ ਸੁਣਾਈ ਕਰਦੇ, ਨਾ ਸਾਨੂੰ ਪੁੱਛਦੇ।
ਹੁਣ ਕੀ ਮੰਗ ਕਰਦੇ ਹੋ?
ਅਸੀਂ ਮੰਗ ਜੀ ਇਹੀ ਕਰਦੇ ਹਾਂ ਕਿ ਜਿਹੜੇ ਸਾਡੇ ਘਰਾਂ ਦੇ ਪਾਣੀ ਹੈ, ਉਹ ਨਿਕਲੇ ਜਾਣ।
ਹਾਂਜੀ ਭਾਈ, ਕੀ ਨਾਂ ਜੀ ਆਪਣਾ?
ਤਿਲਕ ਰਾਜ।
ਤਿਲਕ ਰਾਜ ਜੀ, ਕੀ ਕਹਿਣਾ ਚਾਹੁੰਦੇ ਹੋ? ਤੁਹਾਡੇ ਵੀ ਘਰਾਂ 'ਚ ਕਹਿੰਦੇ ਕਾਫੀ ਪਾਣੀ ਕੱਲ੍ਹ ਆਇਆ।
ਮਹਾਰਾਜ, ਪਾਣੀ ਆਇਆ ਕਿ ਸਾਡਾ ਬਹੁਤ ਬੁਰਾ ਹਾਲਾਤ ਖਰਾਬ ਨੇ ਤੇ ਇਹਦੇ ਸਾਡੀਆਂ ਮਤਲਬ ਘਰ ਨੀਵੇਂ ਹੋ ਗਏ ਨੇ, ਗਲੀਆਂ ਉੱਚੀਆਂ ਹੋ ਗਈਆਂ ਨੇ। ਹਾਂਜੀ, ਜੋ ਪਾਣੀ ਵਰਖਾ ਜਦੋਂ ਵੀ ਆਉਂਦੀ ਹੈ ਤੇ ਸਾਡੇ ਅੰਦਰ ਆ ਵੜਦਾ। ਅੱਜ ਤਾਈਂ ਇੰਨੇ ਤੰਗ ਆ ਗਏ, ਕੋਈ ਹਿਸਾਬ ਨਹੀਂ, ਸੁਣਵਾਈ ਸਾਡੀ ਕੋਈ ਕਰਦਾ ਨਹੀਂ। ਤੇ ਅਸੀਂ ਤੇ ਇੰਨੇ ਕੁ ਹਵਾਈ ਯਾਰ ਆਈ ਕੋਈ ਬੇਬਹਾ। ਤੇ ਸਾਡੇ ਦੇਖੋ ਆ ਕੇ ਮਕਾਨ ਕੀ ਹਾਲਾਤ ਹੋਏ ਦੇ ਨੇ, ਕੀ ਨਹੀਂ। ਸਾਡੇ ਰੋਟੀ ਪਕਾਉਣਾ ਬੜੀ ਮੁਸ਼ਕਲ ਹੈ ਤੇ ਬੱਚੇ ਵੀ ਤੰਗ।
ਸਾਰੇ ਸੌਣਾ ਪਾਉਣਾ ਸਾਡਾ, ਮੈਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਪੈਰ ਪਾਣੀ ਵਿੱਚ ਹੀ ਰਹਿੰਦੇ ਪੈਰ, ਸਾਡੇ ਪੈਰ ਵੀ ਗਲ ਗਏ ਨੇ।
ਨਹੀਂ, ਕਦੇ ਕਿਹਾ ਨਹੀਂ ਕਮੇਟੀ ਵਾਲਿਆਂ ਨੂੰ?
ਸਾਡੀ ਕੋਈ ਮਹਾਰਾਜ, ਕਮੇਟੀਆਂ ਨੂੰ ਕਿਹਾ, ਹਿਸਾਬ ਦਾ ਕੋਈ ਨਹੀਂ ਕਹਿਣਾ ਇਹਨੂੰ ਹੈ। ਕੋਈ ਆਵੇ ਜਾਵੇ ਫੇਰ ਹੀ ਬੰਦਾ ਕਵੇ, ਤੇ ਕੋਈ ਆਉਂਦਾ ਹੀ ਨਹੀਂ ਕੋਈ। ਉਹ ਸਿਰਫ ਵੋਟ ਲੈਣ ਆ ਜਾਂਦੇ ਨੇ ਤੇ ਵੋਟ ਲੈ ਕੇ ਚਲੇ ਜਾਂਦੇ ਨੇ ਤੇ ਸੁਣਵਾਈ ਕੋਈ ਨਹੀਂ ਕਰਦਾ।